بولے سونے پیرہ گری کیمپ کے سبھی بہن بھائی میرے چھوٹے بڑے بھائی میری ماں میری بہنیں پنجاب میں کوئی چکر نہیں کوئی چکر نہیں تب میں نے ਉਹ ਧੰਨਵਾਦ ਕਰਦਾ ਇੱਕ ਪ੍ਰੋਗਰਾਮ ਅੱਜ ਨਹੀਂ ਸੀ ਜਿਹੜਾ ਲਿਖਤੀ ਰੂਪ ਦੇ ਵਿੱਚ ਆਇਆ ਸੀ ਉਹਦੇ ਵਿੱਚ ਮੈਂ ਅੱਜ ਸਿਰਫ ਸ਼ਕੂਲ ਬਸਤੀ ਉਹ ਵੀ ਇੰਨਾ ਦਾ ਇਲਾਕਾ ਉਸ ਤੋਂ ਬਾਅਦ ਤ੍ਰੀਨਗਰ ਉਸ ਤੋਂ ਬਾਅਦ ਮੰਗੋਲਪੁਰੀ ਤਿੰਨ ਪ੍ਰੋਗਰਾਮ ਸੀ ਤਾਂ ਇਹ ਕਹਿੰਦੇ ਵੀ ਤੁਸੀਂ ਮੰਗੋਲਪੁਰੀ ਤੋਂ ਵਾਪਸ ਜਾਣਾ ਤੇ ਪੀਰਾਗੜੀ ਫਿਰ ਆਜੋ ਪਲੀਜ਼ ਜਾਂ 7:00 ਵਜੇ ਆਜੋ 6:30 ਆਜੋ ਸਾਨੂੰ ਹੋਈ ਮੈਂ ਕਿਹਾ ਵੀ ਜੇ ਕੰਤ ਸਿੰਘ ਜਮੀ ਉੱਥੋਂ ਦੀ ਹੀ ਲੰਘਣਾ ਮਤਲਬ ਵੀ ਮੰਗੋਲਪੁਰੀ ਤੋਂ ਖਤਮ ਕਰਕੇ ਆਇਆ ਤੇ ਮੈਂ ਕਿਹਾ ਜੀ ਜੁੱਤੇ ਤੁਸੀਂ ਕਹੋਗੇ ਅਸੀਂ ਤਾਂ ਹਾਜ਼ਰ ਆ ਕੇ ਜੀ ਵਾਲੇ ਸਿਪਾਈਆਂ ਜਿਹੜੇ ਮਲਟੀ ਮੋਰਚ ਨੇ ਕਿਉਂ ਵੀ ਲਾ ਦੇऊं ਸਾਨੂੰ ਅਸੀਂ ਤਾਂ ਖੜੇ ਤੇ ਪੀਣਾ ਗੜੀ ਨਾਲ ویسੇ ਵੀ ਮੇਰਾ ਬੜਾ ਇਮੋਸ਼ਨਲ ਰਿਸ਼ਤਾ ਮੈਂ ਬਹੁਤ ਜਦੋਂ ਮੈਂ ਕਲਾਕਾਰ ਨਹੀਂ ਹੁੰਦਾ ਸੀ ਨਾ ਉਹ ਤੁਹਾਨੂੰ ਪਤਾ ਕਰਦਾ ਸੀ ਪੀਰਾਂ ਗੜੀ ਦੇ ਵਿੱਚ ਕੌਣ-ਕੌਣ ਰਹਿੰਦਾ ਹੈ ਕੌਣ ਬੜੀਆਂ ਤੁਸੀਂ ਦੁੱਖ ਕੱਸ ਚੱਲੇ ਹੋਏ ਬੜੇ ਹੀ ਦੁੱਖ ਕੱਸ ਚੱਲ ਕੇ ਤੁਸੀਂ ਇੱਥੇ ਬੈਠੇ ਹੋ ਤੇ ਕੈਂਪ ਕਹਿੰਦੇ ਇਹਨੂੰ ਕਹਿੰਦੇ ਮਤਲਬ ਕੀ ਕਹੀਏ ਕੋਈ ਨਹੀਂ ਕੁਦਰਤ ਹੈ ਪਰਮਾਤਮਾ ਹੈ ਕਦੇ ਮੌਕਾ ਦੇਊਗਾ ਤਾਂ ਇਹ ਪੀਰਾਂ ਗੜੀ ਦੇ ਲੋਕ ਅੱਜ ਦੀ ਈਸੀ ਬਣ ਕੇ ਸਾਡੇ ਬੱਚੇ ਨਿਕਲਣਗੇ ਕਸ ਤੁਸੀਂ ਆਂਕੋ ਸਭ ਜਿੰਨਾ ਕੱਟ ਤੁਸੀਂ ਕਰੀ ਬੈਠੇ ਆ ਮੈਨੂੰ ਤਾਂ ਲੱਗਾ ਹੁਣ ਮੈਨੂੰ ਬੋਲਣ ਦੀ ਲੋੜ ਪੈ ਗਈ ਜੇ 5 ਤਰੀਕ ਨੂੰ ਸਮਝੋ ਜਿੰਨੇ ਤੁਸੀਂ ਆਏ ਹੋ ਜੇ ਥੋ ਦੋ ਦੋ ਤੁਹਾਡੇ ਘਰੇ ਵੀ ਰਹਿ ਗਏ ਹੋਣੇ ਚੰਨ ਚੰਨ ਘਰੇ ਰਹਿ ਗਏ ਜੇ ਇੰਨੀ ਬੈਹਿਣ ਲੈ ਜਾ ਆ ਨਾ ਕਿਤੇ ਬਸ ਛਸਾਰੀਆਂ ਬੋਲਤਾ ਤਾਂ ਦਰੀਆਂ ਚ ਫਿਰਦੀਆਂ ਨੇ کانگریس جے پی والے کتنے فرتے وہ ترے پورے سڑکوں میں تو پارلیمنٹ چی کہ میں کہ پندرہ لاکھ کی رقم لکھتا ہوں تو کلم روک جاتی ہے کالے دن کے بارے میں سوچتا ہوں تو سیاح سوکھ جاتی ہے مودی جی ہر بات ہی جملہ نکلی اب تو یہ بھی شک ہے کہ چائے بنانی آتی ہوگی چائے بھی نہیں بنانی آتی ہوگی پکا یہ بھی جھوٹ ہو گیا کچھ بھی بول دو بس بول لیے لیجا پندرہ لاکھ دے دیں گے کولا دھن لے آئیں گے سو اکیسو سو پتہ نہیں کیا کر رہے ہیں سو so, اس لیے ہم آپ کے پاس آئے ہیں uh, سندھ بھائی اپنا uh, جو ای وی ایم میں کتنے نمبر پر ہے جو ہمارا بٹن ہے مشین میں وہ تیسرے نمبر پر ہے مشین میں تیسرے نمبر پر ہے لیکن نتیجے میں پہلے نمبر پہ آنا صبح صبح جائیے آرام سے صبح نہا دھو کے اسنان کر کے ਵੈਗੁਰੂ ਦਾ ਨਾਮ ਲੈ ਕੇ ਅੰਮ੍ਰਿਤ ਵੇਲੇ ਬਾਣੀ ਪੜ ਕੇ ਸਰਬੱਤ ਦਾ ਭਲਾ ਕਹਿ ਕੇ ਜਾਓ ਤੇ ਜਾ ਕੇ ਤੀਜੇ ਨੰਬਰ ਵਾਲਾ ਬਟਨ ਇਹਨਾਂ ਦੀ ਫੋਟੋ ਲੱਗੀ ਹੋਊਗੀ ਤੇ ਚੜੂ ਵਿੱਚੋਂ ਨਿਸ਼ਾਨ ਬਟਨ ਦਬੋ ਕੇ ਵਾਪਸ ਆ ਜਿਓ ਕੋਈ ਹੋਰ ਬਟਨ ਵੱਲ ਜੇਖੋ ਬਿਨਾਂ ਨਹੀਂ ਤਾਂ ਕਾਲਾ ਮੋਤੀ ਆ ਉਤਰ ਸਕਦਾ ਅੱਖਾਂ ਚ ਐਡੇ ਪ੍ਰਸ਼ਾਚਾਰੀ ਨਹੀਂ ਹੈ ਨੇ ਦੇਖੋ ਇਹਨਾਂ ਪਰ ਦੇਖਣੀ ਨਹੀਂ ਜੇ ਜਿਹੜੇ ਰਾਹ ਪੈਣਾ ਹੀ ਨਹੀਂ ਉਹਦਾ ਪੁੱਛਣਾ ਕੀ ਸਿੱਧੀ ਜੀ ਗੱਲ ਹੈ ਜਿਹੜੇ ਰਾਹ ਪੈਣਾ ਹੀ ਨਹੀਂ ਉਹਦਾ ਪੁੱਛਣਾ ਕੀ ਵੀ ਕਿੱਧਰ ਨੂੰ ਜਾਂਦਾ ਜਾਈ ਜਾਵੇ ਜਿੱਦਣ ਗੱਲ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਇਕੱਠੇ ਹੋ ਕੇ ਪਹਿਲਾਂ ਵੀ ਤੁਸੀਂ ਮਾਨ ਸਨਮਾਨ ਰੱਖਿਆ ਔਰ ਇਹਨਾਂ ਨੂੰ ਜੇਲ੍ਹ ਚ ਭੇਜਤਾ ਇਹਨਾਂ ਨੇ ਜੇਲ੍ਹ ਦੇ ਵਿੱਚ ਵੀ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਖਰੀਦ ਲਈਏ ਇਹਨੂੰ ਇਨ ਨੂੰ ਇਨਕੋਰ ਲਈਏ ਤੇ ਜਿਹੜੇ ਕਰਦਿਆਂ ਨੂੰ ਕੰਮ ਕਰ ਲਈਏ ਵੀ बिक ਜੇ बिक ਜੇ ਪਰ ਪੰਗਾ ਇਹ ਹੈ ਨਾ ਕਿ ਕੀਮਤ ਵੀ ਉਹਦੀ ਲੱਗਦੀ ਹੈ ਜਿਹੜਾ ਮੰਡੀ ਚ ਹੋਵੇ ਜਦੋਂ ਮੰਡੀ ਚ ਹੀ ਹੈ ਨਹੀਂ ਕੀਮਤ ਕਿਲਾ ਦੋਗੇ ਅਸੀਂ ਨਹੀਂ ਅਸੀਂ ਇਹੋ ਜਿਹੇ ਇਮਾਨਦਾਰ ਅਰੇ ਇਹ ਹਜ ਤੱਕਾਉ ਬੰਦਾ ਨਹੀਂ ਮਿਲ ਸਕਦਾ ਤੁਸੀਂ ਯਕੀਨ ਕਰ ਸਕਦੇ ਹੋ ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਸਿਪਾਈ ਆ

ਲੀਡਰਾਂ ਨੂੰ ਜੁੱਤੇ ਮਿਲਦੇ ਜੁੱਤੇ ਇੱਕ ਪਾਸੇ ਇਹ ਹੈ ਕਿ ਸਾਨੂੰ ਫੁੱਲਾਂ ਨਾਲ ਪਰਤਾ ਸਾਨੂੰ ਪਿਆਰ ਕਰਦੇ ਹੋ ਦੂਜੇ ਪਾਸੇ ਭਾਜਪੀ ਵਾਲੇ ਤੇ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੰਦੀ ਜੇ ਉਂਗਲ ਨਾਲ ਲੈ ਕੇ ਜਾਣ ਛਾਂਪ ਚੱਲਤ ਲਈ ਜਾਂਦੇ ਆ ਆਲੀ ਨਹੀਂ ਜਾਂਦੇ ਹੋ ਸੋ ਇਸ ਕਰਕੇ ਤੁਡੂ ਬੇਨਤੀ ਕਰਨਾ ਹੈ ਸ਼ਹੀਦਾਂ ਦੇ ਗੁਰੂਆਂ ਦੇ ਪਰਿਵਾਰਾਂ ਦੇ ਵਾਰਸਾਂ ਜਿਨ੍ਹਾਂ ਨੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੁਰਬਾਨੀਆਂ ਦਿੱਤੀਆਂ ਕੌਮ ਵਾਸਤੇ ਸੋ ਸਾਨੂੰ ਨਾ ਕਿਰਪਾ ਕਰਕੇ ਦੱਸਣ ਕਿ ਦੇਸ਼ ਭਗਤੀ ਕੀ ਹੁੰਦੀ ਐ ਅਸੀਂ ਤਾਂ ਦੇਸ਼ ਬਣਾਉਣ ਵਾਸਤੇ ਸਾਡੇ ਤਾਂ ਸ਼ਹੀਦਿਆਂ 90% ਪੰਜਾਬੀਆਂ ਦੀ ਐ ਸਾਡੇ ਚ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਇਓ ਇਨਕਲਾਬ ਜਿੰਦਾਬਾਦ ਨਾ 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 ਗੱਲੀ ਬਣੀ ਕੇਜਰੀਵਾਲ ਨੇ ਮੈਨੂੰ ਪੁੱਛਣਾ ਗੱਡੀ 'ਚ ਬਹਿ ਕੇ ਕਹਾਂ ਗਏ ਥੇ ਮੈਂ ਕਹੂੰਗਾ ਜੀ ਪੀਰਾ ਗੜੀ ਨਾਰੇ ਕੈਸੇ ਲੱਗ ਰਹੇ ਥੇ ਠਟਕੜ ਮੈਂ ਫਿਰ ਕਹਾਂ ਜੀ ਨਾਰੇ ਤਾਂ ਫਿਰ ਤੁਹਾਡੇ ਘਰੇ ਵੀ ਸੁਣੇ ਹੋਣੇ ਐਨੀ ਉੱਚੀ ਤਾਂ ਲਾਓ ਨਾ ਇੰਡੀਆ ਗੇਟ ਤੱਕ ਪਾਓ ਇਨਕਲਾਬ ਜਿੰਦਾਬਾਦ ਥੋੜੇ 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 ਹੋਰ ਚੱਕ ਲਓ ਐ ਨਾ ਕਰੋ ਮੇਰੀ ਮੇਰੀ ਦਾ ਲਾਜ ਰੱਖੋ ਹੁਣ 3 ਸਾਲ ਦਾ ਮੁੱਖ ਮੰਤਰੀ ਪੰਜਾਬ ਤੋਂ ਆਇਆ ਹੈ ਤੇ ਤੁਸੀਂ ਇਨਕਲਾਬ ਜਿੰਦਾਬਾਦ ਐ ਜੀ ਨਹੀਂ ਗੱਲ ਬਣਦੀ ਕਿਹ ਕਿਹੜਾ ਮੇਰਾ ਨਾਰਾ ਹੈ ਇਹ ਤਾਂ ਭਾਗ ਸਿੰਘ ਦਾ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੈ ਮੈਨੂੰ ਗੱਲ ਯਾਦ ਆ ਗਈ ਜਦੋਂ ਨਾ 2020 ਚ ਆਰਾਮਲੀਲਾ ਗਰਾਊਂਡ ਚ ਮੋਦੀ ਨੇ ਰੈਲੀ ਕੀਤੀ ਬਿਦਾਂ ਸਵਾਬਲੇ ਮੈਂ ਕੇਜਰੀਵਾਲ ਸਾਹਿਬ ਨਾਲ ਬੈਠਾ ਸੀ ਜੈਨ ਸਾਹਿਬ ਵੀ ਬੈਠੇ ਸੀ ਅਸੀਂ ਲਾਈਵ ਦੇਖ ਰਹੇ ਸੀ ਬੜਾ ਕੱਠ ਹੋਇਆ ਵੀ ਕੱਠ ਤਾਂ ਉਹਦੇ ਹੋ ਜਾਂਦਾ ਕਿਉਂਕਿ ਉਹ ਤਾਂ ਉਹ ਤਾਂ ਡੀਟੇਲ ਲੈ ਕੇ ਆਉਂਦੇ ਆ ਉਹ ਤਾਂ ਪੈਸੇ ਦੇ ਕੇ ਲੈ ਕੇ ਆਉਂਦੇ ਆ ਮੋਦੀ ਮੋਦੀ ਖਨਾ ਬਸਣਾ ਬਾਅਦ ਉਹ ਵੀ ਮੁਕਰ ਜਾਂਦੇ ਆ ਪੈਸੇ ਨਹੀਂ ਹੁੰਦੇ ਉਹਨਾਂ ਦੇ ਵਿਚਾਰਾਂ ਦੇ ਗਰੀਬਾਂ ਦੇ ਨਹੀਂ ਦਿੰਦੇ ਇਹਨਾਂ ਤੇ ਨਾ ਮੈਂ ਜਦੋਂ ਦੇਖੇ ਨਾਰੇ ਲੱਗਦੇ ਸਟੇਜ ਤੋਂ ਮੈਂ ਕਿਹਾ ਜੀ ਕੇਜਰੀਵਾਲ ਸਾਹਿਬ ਸ਼ਬਦ ਲੈਣੇ ਕੀ ਤਿਆਰੀ ਕੀਜੀਏ ਮੁੱਖ ਮੰਤਰੀ ਬਣेंगे ਆਪ ਮੈਨੂੰ ਕਹਿੰਨੇ ਆਪਕੋ ਕੈਸੇ ਪਤਾ ਚੱਲ ਗਿਆ ਨਹੀਂ ਨਾਰੇ ਲ ਨਾਰੇ ਦੇਖ ਕੇ ਪਤਾ ਚੱਲ ਗਿਆ ਕਹਿੰਦੇ ਨਾਰੇ ਤਾਂ ਅੱਛੇ ਲੱਗ ਰਹੇ ਹਨ ਮੈਨੇ ਕਹਾ ਸਰ ਨਾਰੇ ਅੱਛੇ ਲੱਗ ਰਹੇ ਹਨ ਲੇਕਿਨ ਨਾਰੇ ਲਗਾਉਣ ਵਾਲੋਂ ਕਾ ਮੂਡ ਦੇਖੋ ਆਪ ਕਹਿੰਦੇ ਕੈਸੇ ਹੁਣ ਨਾਰਾ ਲੱਗ ਰਿਹਾ ਸੀਗਾ ਸਟੇਜ ਤੋਂ ਹਰ ਹਰ ਮੋਦੀ ਤੇ ਜਿਹੜੇ ਅੱਗੇ ਬੈਠੇ ਸੀ ਲੋਕ ਉਹ ਕਹਿੰਦੇ ਸੀ ਹਰ ਹਰ ਮੋਦੀ ਮੈਂ ਕਹਾ ਜੀ ਹੱਥ ਤਹਾਂ ਜਾਂਦਾ ਗਰਦਨ ਥੱਲੇ ਜਾਂਦੀ ਹੈ ਏ ਧਿਆਨੀ ਤੇ ਆਏ ਹੋਏ ਨੇ ਇਹ ਬੋਟਾ ਨੇ ਸੋ ਜਦੋਂ ਨਾਰਾ ਲੱਗਦਾ ਤਾਂ ਐਂ ਜਾਂਦਾ ਹੈ ਅਸਲੀ ਨਾਰਾ ਇਨਕਲਾਬ ਜਿੰਦਾਬਾਦ ਹਰਤ ਮਾਤਾ ਕੀ ਜੈ ਜੋ ਬੋਲੇ ਇਸੋ ਨਿਆਲੇ ਜਿਉਂਦੇ ਜਿਉਂਦੇ ਬਸ بندر بست رہو لوگوں کو اچھا کہتے سنا ہے جندہ رہے تو پھر ملیں گے لیکن اس پنجابی دل نے کہا ہے ملتے رہے تو جندہ رہیں گے بہت بہت دھنیہ واد